ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਗੁਰਮੁਖ ਸਿੰਘ ਬਹੁਤ ਪੁਰਾਣੀ ਸੋਚ ਦਾ ਮਾਲਕ ਸੀ। ਉਸ ਦੇ ਤਿੰਨ ਲੜਕੀਆਂ ਸੀ। ਉਸ ਦੀ ਘਰਵਾਲੀ ਦੇ ਹੁਣ ਚੌਥਾ ਬੱਚਾ ਹੋਣ ਵਾਲਾ ਸੀ। ਉਸ ਨੂੰ ਚੌਥਾ ਮਹੀਨਾ ਲੱਗਿਆ ਤਾਂ ਗੁਰਮੁਖ ਸਿੰਘ ਕਹਿੰਦਾ, ਇਸ ਵਾਰ ਟੈਸਟ ਕਰਵਾਉਣਾ ਹੈ, ਜੇ ਕੁੜੀ ਹੋਈ ਤਾਂ ਮੈਂ ਨਹੀਂ ਰੱਖਣੀ, ਜੇ ਮੁੰਡਾ ਹੋਇਆ ਤਾਂ ਰੱਖ ਲਵਾਂਗੀ। ਪਰ ਗੁਰਮੁਖ ਸਿੰਘ ਦੀ ਘਰਵਾਲੀ ਨਸੀਬ ਕੌਰ ਕਹਿਣ ਲੱਗੀ, ਮੈਂ ਆਪਣੇ ਬੱਚੇ ਦਾ ਕਤਲ ਨਹੀਂ ਕਰਵਾਵਾਂਗੀ। ਪਰ ਗੁਰਮੁਖ ਸਿੰਘ ਬਹੁਤ ਜਿੱਦੀ ਕਿਸਮ ਦਾ ਇਨਸਾਨ ਸੀ। ਉਹ ਆਪਣੀ ਜਿੱਦ 'ਤੇ ਅੜਿਆ ਰਿਹਾ। ਉਹ ਆਪਣੀ ਘਰਵਾਲੀ ਨੂੰ ਡਰਾ ਧਮਕਾ ਕੇ ਹਸਪਤਾਲ ਲੈ ਗਿਆ। ਡਾਕਟਰ ਨੂੰ ਕਹਿਣ ਲੱਗਾ, ਡਾਕਟਰ ਸਾਹਿਬ, ਟੈਸਟ ਕਰਵਾਉਣਾ ਹੈ, ਬਸ ਇਹੀ ਦੇਖਣਾ ਚਾਹੁੰਦੇ ਹਾਂ ਕਿ ਸਾਡਾ ਬੱਚਾ ਸਹੀ ਸਲਾਮਤ ਹੈ। ਬੱਚੇ ਦੀ ਸਹੀ ਸਲਾਮਤੀ ਦੇਖਣ ਲਈ ਡਾਕਟਰ ਸਕੈਨ ਦੀ ਪਰਮਿਸ਼ਨ ਦੇ ਦਿੰਦੇ ਹਨ। ਡਾਕਟਰ ਸਕੈਨ ਕਰਨ ਲੱਗੇ ਤਾਂ ਗੁਰਮੁਖ ਸਿੰਘ ਨੇ ਅੱਗੇ ਹੋ ਕੇ 2 ਲੱਖ ਰੁਪਇਆ ਡਾਕਟਰ ਦੇ ਕੋਟ ਦੀ ਜੇਬ ਵਿੱਚ ਪਾ ਦਿੱਤਾ ਅਤੇ ਡਾਕਟਰ ਨੂੰ ਕਹਿਣ ਲੱਗਾ ਕਿ ਕੁੜੀ ਹੈ ਜਾਂ ਮੁੰਡਾ ਹੈ, ਇਹ ਵੀ ਦੱਸ ਦੇਣਾ। ਡਾਕਟਰ ਨੇ ਹੈਰਾਨ ਹੋ ਕੇ ਗੁਰਮੁਖ ਸਿੰਘ ਦੇ ਮੂੰਹ ਵੱਲ ਵੇਖਣ ਲੱਗ ਪਈ, ਪਰ ਕੁਝ ਨਾ ਬੋਲੀ। ਕਹਿਣ ਲੱਗੀ, ਤੁਸੀਂ ਬਾਹਰ ਜਾ ਕੇ ਬੈਠੋ। ਟੈਸਟ ਦੇ ਵਿੱਚ ਪਤਾ ਲੱਗਿਆ ਕਿ ਹੋਣ ਵਾਲਾ ਬੱਚਾ ਕੁੜੀ ਹੈ। ਡਾਕਟਰ ਨੇ ਨਸੀਬ ਕੌਰ ਨੂੰ ਦੱਸ ਦਿੱਤਾ ਕਿ ਤੇਰੇ ਘਰ ਵਿੱਚ ਹੋਣ ਵਾਲਾ ਬੱਚਾ ਕੁੜੀ ਹੈ। ਨਸੀਬ ਕੌਰ ਨੇ ਉੱਠ ਕੇ ਡਾਕਟਰਨੀ ਦੇ ਪੈਰ ਫੜ ਲਏ ਅਤੇ ਹੱਥ ਜੋੜ ਕੇ ਉਹਦੀਆਂ ਮਿੰਨਤਾਂ ਕਰਨ ਲੱਗੀ। ਕਹਿੰਦੀ, ਡਾਕਟਰ ਸਾਹਿਬ, ਮੇਰੇ ਘਰ ਵਾਲੇ ਨੂੰ ਇਹ ਗੱਲ ਨਾ ਦੱਸਿਓ, ਤੁਸੀਂ ਕਹਿ ਦਿਓ ਕਿ ਪਤਾ ਨਹੀਂ ਲੱਗਿਆ ਮੁੰਡਾ ਹੈ ਕਿ ਕੁੜੀ ਹੈ, ਜਾਂ ਕੋਈ ਹੋਰ ਬਹਾਨਾ ਮਾਰ ਦਿਓ। ਇਹ ਮੈਨੂੰ ਕਹਿੰਦਾ ਸੀ ਜੇ ਕੁੜੀ ਹੋਈ ਮੈਂ ਰੱਖਣੀ ਨਹੀਂ, ਜੇ ਮੁੰਡਾ ਹੋਇਆ ਤਾਂ ਰੱਖ ਲਵਾਂਗੇ, ਪਰ ਮੈਂ ਆਪਣੇ ਬੱਚੇ ਦਾ ਕਤਲ ਨਹੀਂ ਕਰਵਾਉਣਾ ਚਾਹੁੰਦੀ। ਡਾਕਟਰ ਨੇ ਨਸੀਬ ਕੌਰ ਦੀ ਮਮਤਾ ਨੂੰ ਸਮਝਿਆ ਅਤੇ ਕਹਿਣ ਲੱਗੀ, ਫਿਕਰ ਨਾ ਕਰ, ਇਸ ਤੋਂ ਅੱਗੇ ਸਾਰੀ ਜ਼ਿੰਮੇਵਾਰੀ ਮੇਰੀ ਹੈ। ਡਾਕਟਰ ਨਸੀਬ ਕੌਰ ਨੂੰ ਬਾਹਰ ਲੈ ਆਈ ਅਤੇ ਨਸੀਬ ਕੌਰ ਨੂੰ ਕਹਿਣ ਲੱਗੀ ਕਿ ਜੇਕਰ ਮੈਂ ਤੇਰੇ ਘਰ ਵਾਲੇ ਨੂੰ ਸਿੱਧਾ ਸਿੱਧਾ ਇਹ ਕਹਿ ਦਿੱਤਾ ਕਿ ਬੱਚੇ ਦਾ ਪਤਾ ਨਹੀਂ ਲੱਗਿਆ ਜਾਂ ਮੁੰਡਾ ਹੈ ਜਾਂ ਕੁੜੀ ਹੈ, ਤਾਂ ਉਹ ਤੈਨੂੰ ਕਿਧਰੇ ਹੋਰ ਲੈ ਜਾਵੇਗਾ ਟੈਸਟ ਕਰਵਾਉਣ ਲਈ, ਅਤੇ ਟੈਸਟ ਕਰਵਾਉਣ ਤੋਂ ਬਾਅਦ ਤੇਰੀ ਕੁੱਖ ਵਿਚਲੀ ਧੀ ਨੂੰ ਮਾਰ ਦੇਵੇਗਾ। ਇਸ ਕਰਕੇ ਆਪਾਂ ਉਸ ਨੂੰ ਕਹਿ ਦਿੰਦੇ ਹਾਂ ਕਿ ਤੇਰੇ ਘਰ ਆਉਣ ਵਾਲਾ ਬੱਚਾ ਮੁੰਡਾ ਹੀ ਹੈ। ਨਸੀਬ ਕੌਰ ਨੇ ਡਾਕਟਰ ਦੀ ਹਾਂ ਵਿੱਚ ਹਾਂ ਮਿਲਾਈ। ਗੁਰਮੁਖ ਸਿੰਘ ਨੂੰ ਡਾਕਟਰ ਨੇ ਅੰਦਰ ਬੁਲਾਇਆ ਅਤੇ ਡਾਕਟਰ ਨੇ ਕਿਹਾ, ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਘਰ ਵਿੱਚ ਆਉਣ ਵਾਲਾ ਜੀਅ ਮੁੰਡਾ ਹੀ ਹੈ। ਡਾਕਟਰ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰਮੁਖ ਸਿੰਘ ਬਹੁਤ ਖੁਸ਼ ਹੋਇਆ ਅਤੇ ਚਾਈਂ ਚਾਈਂ ਨਸੀਬ ਕੌਰ ਨੂੰ ਘਰ ਲੈ ਆਇਆ। ਉਹ ਹੁਣ ਉਸ ਦੀ ਬਹੁਤ ਦੇਖਭਾਲ ਕਰਦਾ, ਫਲ ਫਰੂਟ ਖਵਾਉਂਦਾ, ਦੁੱਧ ਦਹੀਂ ਆਪਣੇ ਹੱਥੀਂ ਖਵਾਉਂਦਾ।
ਉਸ ਨੂੰ ਕੋਈ ਭਾਰਾ ਕੰਮ ਨਾ ਕਰਨ ਦਿੰਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਡਿਲੀਵਰੀ ਦਾ ਟਾਈਮ ਨੇੜੇ ਆ ਗਿਆ। ਨਸੀਬ ਕੌਰ ਨੂੰ ਦਰਦ ਸ਼ੁਰੂ ਹੋਏ ਤਾਂ ਗੁਰਮੁਖ ਸਿੰਘ ਫਟਾਫਟ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਿਆ ਤੇ ਡਾਕਟਰ ਨੂੰ ਕਹਿਣ ਲੱਗਾ, ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ, ਜੇ ਨਾਰਮਲ ਕੇਸ ਨਹੀਂ ਹੋ ਰਿਹਾ ਤਾਂ ਤੁਸੀਂ ਆਪਰੇਸ਼ਨ ਕਰਕੇ ਬੱਚਾ ਚੁੱਕ ਦਿਓ। ਔਰ ਡਾਕਟਰ ਨੇ ਤਸੱਲੀ ਦਵਾਈ ਕਿ ਕੇਸ ਨਾਰਮਲ ਹੋ ਜਾਵੇਗਾ। 3 ਕੁ ਘੰਟਿਆਂ ਬਾਅਦ ਨਸੀਬ ਕੌਰ ਨੇ ਆਪਣੀ ਚੌਥੀ ਧੀ ਨੂੰ ਜਨਮ ਦੇ ਦਿੱਤਾ। ਜਦੋਂ ਡਾਕਟਰ ਨੇ ਗੁਰਮੁਖ ਸਿੰਘ ਨੂੰ ਦੱਸਿਆ ਕਿ ਤੇਰੇ ਘਰ ਧੀ ਪੈਦਾ ਹੋਈ ਹੈ, ਤਾਂ ਗੁਰਮੁਖ ਸਿੰਘ ਬਹੁਤ ਗੁੱਸੇ ਵਿੱਚ ਸੀ। ਉਹ ਹਸਪਤਾਲ ਦੀਆਂ ਚੀਜ਼ਾਂ ਨੂੰ ਚੁੱਕ-ਚੁੱਕ ਕੇ ਸੁੱਟਣ ਲੱਗਾ ਤੇ ਰੌਲਾ ਪਾਉਣ ਲੱਗਾ ਕਿ ਤੁਸੀਂ ਕਹਿੰਦੇ ਸੀ ਮੁੰਡਾ ਹੋਵੇਗਾ। ਡਾਕਟਰ ਨੇ ਰਿਪੋਰਟ ਉਸਦੇ ਹੱਥ ਵਿੱਚ ਫੜਾ ਦਿੱਤੀ ਤੇ ਕਹਿਣ ਲੱਗੀ, ਆਹ ਲੈ ਰਿਪੋਰਟ, ਪੜ੍ਹਵਾ ਲਾ ਜੀਹਤੋਂ ਪੜ੍ਹਾਉਣੀ ਹੈ। ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਤੇਰੇ ਘਰ ਆਉਣ ਵਾਲੀ ਔਲਾਦ ਮੁੰਡਾ ਹੀ ਹੈ, ਚਾਹੇ ਕਿਸੇ ਵੀ ਡਾਕਟਰ ਤੋਂ ਚੈੱਕ ਕਰਵਾ ਲਿਆ। ਇਹ ਤਾਂ ਪਰਮਾਤਮਾ ਨੇ ਤੇਰੇ ਘਰ ਧੀ ਦੇਣੀ ਸੀ। ਉਸ ਨੇ ਸਕੈਨ ਵੀ ਝੂਠੀ ਪਾ ਦਿੱਤੀ। ਗੁਰਮੁਖ ਸਿੰਘ ਹੁਣ ਹਿੰਮਤ ਹਾਰ ਚੁੱਕਿਆ ਸੀ। ਉਸ ਨੇ ਕੁੜੀ ਨੂੰ ਦੇਖਿਆ ਤੱਕ ਨਹੀਂ। ਪਰ ਨਸੀਬ ਕੌਰ ਅੰਦਰੋਂ ਅੰਦਰ ਪੂਰਾ ਖੁਸ਼ ਸੀ ਕਿ ਉਸ ਨੇ ਆਪਣੀ ਧੀ ਨੂੰ ਜਨਮ ਦਿੱਤਾ ਹੈ, ਕੁੱਖ ਵਿੱਚ ਨਹੀਂ ਮਾਰਿਆ। ਇਸ ਤਰ੍ਹਾਂ ਸਮਾਂ ਬੀਤਦਾ ਗਿਆ, ਬੱਚੇ ਵੱਡੇ ਹੁੰਦੇ ਗਏ। ਗੁਰਮੁਖ ਸਿੰਘ ਨੇ ਚਾਰਾਂ ਕੁੜੀਆਂ ਨੂੰ ਸਰਕਾਰੀ ਹਸਪਤਾਲ ਵਿੱਚ ਪੜ੍ਹਨ ਲਾਇਆ ਹੋਇਆ ਸੀ। ਕੁੜੀਆਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਪਰੰਤੂ ਨਿੱਕੀ ਤਾਂ ਸਾਰਿਆਂ ਨਾਲੋਂ ਵੱਖਰੀ ਹੀ ਸੀ। ਉਹ ਖੇਡਾਂ ਵਿੱਚ ਵੀ ਬਹੁਤ ਦਿਲਚਸਪੀ ਰੱਖਦੀ ਸੀ, ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸੀ। ਸਕੂਲ ਦੇ ਟੀਚਰ ਉਸ ਨੂੰ ਜਿੱਥੇ ਵੀ ਖੇਡਾਂ ਹੁੰਦੀਆਂ ਲੈ ਕੇ ਜਾਂਦੇ। ਉਹ ਹਰ ਥਾਂ ਫਸਟ ਹੀ ਆਉਂਦੀ। 10ਵੀਂ ਕਲਾਸ ਦੇ ਪੇਪਰ ਹੋਏ ਤਾਂ ਉਸਨੇ 10ਵੀਂ ਵਿੱਚੋਂ 99% ਨੰਬਰ ਲੈ ਕੇ ਪੂਰੇ ਪੰਜਾਬ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਉਸ ਨੂੰ ਵੱਖ-ਵੱਖ ਯੂਨੀਵਰਸਿਟੀਆਂ ਨੇ ਆਪਣੀ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਲਈ ਕਿ ਤੇਰੀ ਸਾਰੀ ਪੜ੍ਹਾਈ ਫ੍ਰੀ ਹੋਵੇਗੀ ਮੈਸੇਜ ਕੀਤੇ। ਅਖੀਰ ਉਸ ਨੇ ਪਟਿਆਲਾ ਯੂਨੀਵਰਸਿਟੀ ਵਿੱਚ ਦਾਖਲਾ ਲੈ ਲਿਆ। ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੋਣ ਕਰਕੇ ਉਸ ਨੇ ਯੂਨੀਵਰਸਿਟੀ ਵਿੱਚੋਂ ਵੀ ਪਹਿਲਾ ਸਥਾਨ ਹਾਸਲ ਕੀਤਾ। ਟੀਚਰਾਂ ਨੇ ਉਸ ਨੂੰ DSP ਦੀ ਪੜ੍ਹਾਈ ਲਈ ਪ੍ਰੇਰਿਤ ਕੀਤਾ। ਉਸ ਨੇ ਬਹੁਤ ਲਗਨ ਨਾਲ ਪੜ੍ਹਾਈ ਕੀਤੀ, DSP ਬਣ ਕੇ ਦਿਖਾਇਆ ਤੇ ਜਿਸ ਦਿਨ DSP ਦਾ ਅਹੁਦਾ ਮਿਲਿਆ, ਉਹ ਆਪਣੇ ਬਾਪ ਦੇ ਸਾਹਮਣੇ ਆ ਕੇ ਕਹਿਣ ਲੱਗੀ, ਪਾਪਾ, ਮੇਰਾ ਜੰਮਦੀ ਦਾ ਮੂੰਹ ਤਾਂ ਨਹੀਂ ਦੇਖਿਆ ਸੀ ਤੁਸੀਂ, ਅੱਜ ਤੱਕ ਮੈਨੂੰ ਬੁਲਾਇਆ ਤੱਕ ਨਹੀਂ, ਪਰ ਅੱਜ ਮੈਂ DSP ਬਣ ਗਈ ਹਾਂ, ਕਮ ਸੇ ਕਮ ਅੱਜ ਤਾਂ ਮੈਨੂੰ ਆਪਣੇ ਸੀਨੇ ਨਾਲ ਲਾ ਲਵੋ।
ਧੀ ਨੂੰ ਵਰਦੀ ਵਿੱਚ ਖੜ੍ਹੀ ਵੇਖ ਗੁਰਮੁਖ ਸਿੰਘ ਦੀਆਂ ਨਜ਼ਰਾਂ ਝੁਕ ਗਈਆਂ। ਹੱਥ ਜੋੜ ਕੇ ਕਹਿੰਦਾ, ਧੀਏ, ਮੈਂ ਤੇਰਾ ਗੁਨਾਹਗਾਰ ਹਾਂ। ਮੈਂ ਤੈਨੂੰ ਮਾਰਨਾ ਚਾਹੁੰਦਾ ਸੀ, ਪਰੰਤੂ ਤੇਰੀ ਮਾਂ ਤੇ ਉਸ ਡਾਕਟਰ ਨੇ ਮੇਰੇ ਨਾਲ ਝੂਠ ਬੋਲ ਕੇ ਤੈਨੂੰ ਬਚਾ ਲਿਆ ਤੇ ਤੂੰ ਇਸ ਦੁਨੀਆ 'ਤੇ ਆ ਗਈ। ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਸੁਧਾਰ ਕਰਨਾ ਹੈ ਜਿਹੜਾ ਤੂੰ ਇਸ ਦੁਨੀਆ 'ਤੇ ਆਈ ਹੈ। ਅੱਜ ਇੰਨਾ ਉੱਚਾ ਅਹੁਦਾ ਹਾਸਿਲ ਕਰਕੇ ਤੂੰ ਮੇਰਾ ਸੀਨਾ ਮਾਣ ਨਾਲ ਚੌੜਾ ਕਰ ਦਿੱਤਾ ਹੈ। ਜੇ ਮੇਰੇ ਘਰ ਪੁੱਤ ਹੋਇਆ ਹੁੰਦਾ ਤਾਂ ਆਹ ਖੁਸ਼ੀ ਉਹਨੇ ਵੀ ਨਹੀਂ ਵਿਖਾਉਣੀ ਸੀ, ਜਿਹੜੀ ਖੁਸ਼ੀ ਅੱਜ ਤੂੰ ਮੈਨੂੰ ਦਿਖਾਈ ਹੈ। ਜਿਉਂਦੀ ਰਹਿ ਧੀਏ, ਕਹਿ ਕੇ ਗੁਰਮੁਖ ਸਿੰਘ ਨੇ ਆਪਣੀ ਧੀ ਨੂੰ ਸੀਨੇ ਨਾਲ ਲਾ ਲਿਆ। ਅੱਜ ਉਸ ਦੀ ਧੀ ਦੀ ਸਾਲਾਂ ਬੱਧੀ ਥਕਾਨ ਲਹਿ ਗਈ ਸੀ ਤੇ ਉਸ ਨੂੰ ਸਕੂਨ ਮਿਲ ਗਿਆ ਸੀ। ਨਸੀਬ ਕੌਰ ਪਾਸੇ ਖੜ੍ਹੀ ਪਰਮਾਤਮਾ ਦਾ ਸ਼ੁਕਰ ਕਰ ਰਹੀ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।